ਅੱਜ ਇੰਨੀ ਭਿਆਨਕ ਗਰਮੀ ਜਿੱਥੇ ਤਪਸ਼ ਹੈ ਉਥੇ ਫੇਰ ਵੀ ਸੰਗਤਾਂ ਇਹ ਪ੍ਰਕਾਸ਼ਪੁਰ ਸਤਿਗੁਰਾਂ ਜੀ ਦਾ ਬੜੇ ਉਤਸ਼ਾਹ ਨਾਲ ਮਨਾ ਰਹੀਆਂ ਨੇ ਜਿੱਥੇ ਗੁਰਮਤ ਸਮਾਗਮ ਕੀਤੇ ਜਾ ਰਹੇ ਨੇ ਅੱਜ ਉਥੇ ਸਚਕੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਵਿਸ਼ੇਸ਼ ਤੌਰ ਤੇ ਦੀ ਮਾਲਾ ਕੀਤੀ ਜਾ ਰਹੀ ਹੈ ਇਹਨਾਂ ਤੋਂ ਇਲਾਵਾ ਸ਼ਾਮ ਨੂੰ ਸ੍ਰੀ ਰਹਿਰਾਸਾ ਦੀ ਪਾਠ ਤੋਂ ਅਪਰੰਤ ਵਿਸ਼ੇਸ਼ ਤੌਰ ਤੇ ਆਤਸਵਾਜੀ ਹੋਊਗੀ ਔਰ ਗੁਰੂ ਅਮਰਦਾਸ ਪਾਸ਼ਾ ਮਹਾਰਾਜ ਦੇ ਜੀਵਨ ਦੇ ਵਿੱਚ ਜੋ ਸਾਨੂੰ ਸੇਧ ਮਿਲਦੀ ਹੈ ਉਹ ਹੈ ਸੇਵਾ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਸ਼ਾ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ ਜੋ ਸਾਰੀਆਂ ਸਿੱਖ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਪਿਆਰ ਦੇ ਨਾਲ ਮਨਾ ਰਹੀਆਂ ਨੇ ਅੱਜ ਦੇ ਦਿਨ ਗੁਰੂ ਅਮਰਦਾਸ ਪਾਸ਼ਾ ਮਹਾਰਾਜੀ ਨੇ ਬਸਰ ਕੈ ਦੀ ਧਰਤੀ ਤੇ ਅਵਤਾਰ धारण ਕੀਤਾ ਔਰ ਗੁਰੂ ਅਮਰਦਾਸ ਪਾਸ਼ਾ ਮਹਾਰਾਜ ਦੇ ਜੀਵਨ ਦੇ ਵਿੱਚ ਜੋ ਸਾਨੂੰ ਸੇਧ ਮਿਲਦੀ ਹੈ ਉਹ ਸੇਵਾ ਵੀ ਜੋ ਉਹਨਾਂ ਨੇ 12 ਸਾਲ ਗੁਰੂ ਅੰਗਦ ਦੇ ਪਾਸ਼ਾ ਮਹਾਰਾਜ ਦੀ ਹਜ਼ੂਰੀ ਵਿੱਚ ਰਹਿ ਕੇ ਸੇਵਾ ਭਾਵਨਾ ਦੇ ਨਾਲ ਗੁਰੂ ਨੂੰ ਸਮਰਪਿਤ ਹੋ ਕੇ ਸੇਵਾ ਕੀਤੀ ਜਿਸ ਦੇ ਪਰਥਾਏ ਬਾਅਦ ਵਿੱਚ ਉਹਨਾਂ ਨੂੰ ਗੁਰੂ ਨਾਨਕ ਪਾਸ਼ਾ ਮਹਾਰਾਜ ਦੀ ਗੁਰਗੱਦੀ ਤੇ ਵਾਰਸ ਬਣਨਾ ਜਿਹੜਾ ਹੈ ਉਹਨਾਂ ਨੂੰ ਨਸੀਬ ਹੋਇਆ ਔਰ ਤੀਸਰੇ ਗੁਰੂ ਵੱਜੋਂ ਉਹਨਾਂ ਨੇ ਸੇਵਾਵਾਂ ਨਿਭਾਈਆਂ ਅੱਜ ਇੰਨੀ ਭਿਆਨਕ ਗਰਮੀ ਜਿੱਥੇ ਤਪਸ਼ ਹੈ ਉੱਥੇ ਫੇਰ ਵੀ ਸੰਗਤਾਂ ਇਹ ਪ੍ਰਕਾਸ਼ਪੁਰ ਸਤਿਗੁਰਾਂ ਜੀ ਦਾ ਬੜੇ ਉਤਸ਼ਾਹ ਨਾਲ ਮਨਾ ਰਹੀਆਂ ਨੇ ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸ਼ਮਿਆਨੇ ਸ਼ਬੀਨਾ ਲਗਾ ਕੇ ਸੰਗਤਾਂ ਦੇ ਪ੍ਰਤੀ ਜਿਹੜਾ ਇਹ ਉਹ ਸ਼ਰਧਾ ਉਤਸ਼ਾਹ ਜਿਹੜਾ ਹੈ ਉਹਨੂੰ ਨੇ ਤਾਂ ਮस्तक ਹੁੰਦਿਆ ਹਰ ਪ੍ਰਕਾਰ ਜਿਹੜੀ ਹੈ ਉਹ ਸਹੂਲਤ ਪ੍ਰਦਾਨ ਕਰਨ ਦੇ ਵਿੱਚ ਜਿਹੜਾ ਆਪਣਾ ਸਹਿਯੋਗ ਨਿਭਾ ਰਹੇ ਨੇ ਸਾਰੀ ਹੀ ਸੰਗਤ ਨੂੰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇਖੇ ਅੱਜ ਤਨਤਨ ਜੀ ਗੁਰੂ ਅਮਰਦਾਸ ਅਮਰਦਾਸ ਜੀ ਦਾ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ ਜਿੱਥੇ ਗੁਰਮਤ ਸਮਾਗਮ ਕੀਤੇ ਜਾ ਰਹੇ ਨੇ ਅੱਜ ਉੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਵਿਸ਼ੇਸ਼ ਤੌਰ ਤੇ ਦੀਵਾਲਾ ਕੀਤੀ ਜਾ ਰਹੀ ਹੈ ਇਹਨਾਂ ਤੋਂ ਇਲਾਵਾ ਸ਼ਾਮ ਨੂੰ ਸ੍ਰੀ ਰਹਿਰਾ ਸਾਹਿਬ ਦੀ ਪਾਠ ਤੋਂ ਅਪਰੰਤ ਵਿਸ਼ੇਸ਼ ਤੌਰ ਤੇ ਆਤਸਵਾਜੀ ਹੋਊਗੀ ਸੋ ਸਾਰੀਆਂ ਸੰਗਤਾਂ ਨੂੰ ਤਨਤਨ ਸਿਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਵਾਹਿਗੁਰੂ ਜੀ ਕਾ ਖਾਲਸਾ Why good did